ਮੰਚ ਦੀਆਂ ਰੌਸ਼ਨੀਆਂ ਤੋਂ ਦੂਰ, ਕੈਮਰੇ ਦੀ ਚਮਕ ਤੋਂ ਪਰੇ, ਉਹ ਪਲ ਸੀ ਜਿਸ ਨੇ ਸਾਬਿਤ ਕਰ ਦਿੱਤਾ ਕਿ ਸਿਤਾਰੇ ਸਕਰੀਨ ਦੇ ਨਹੀਂ ਹੁੰਦੇ, ਉਹ ਲੋਕਾਂ ਦੇ ਵੀ ਹੁੰਦੇ ਹਨ। ਕੋਈ ਬੋਟਾਂ ਲੈ ਕੇ ਹੜ੍ਹ ਦੇ ਪਾਣੀ ਵਿੱਚ ਉਤਰੇ, ਕੋਈ ਰਾਹਤ ਸਮੱਗਰੀ ਪਿੰਡਾਂ ਤੱਕ ਪਹੁੰਚਾਉਣ ਵਿੱਚ ਜੁਟ ਗਿਆ। ਕਿਸੇ ਨੇ ਆਪਣੀ ਦੌਲਤ ਖੋਲ੍ਹ ਦਿੱਤੀ, ਕਿਸੇ ਨੇ ਆਪਣੇ ਵਕਤ ਨੂੰ ਸੇਵਾ ਲਈ ਸਮਰਪਿਤ ਕਰ ਦਿੱਤਾ। ਉਹਨਾਂ ਨੇ ਲੋਕਾਂ ਨੂੰ ਸਿਰਫ਼ ਸੁਰਾਂ ਤੇ ਅਦਾਕਾਰੀ ਨਾਲ ਨਹੀਂ, ਸਗੋਂ ਆਪਣੇ ਜਜ਼ਬੇ ਤੇ ਮਦਦ ਨਾਲ ਜਿੱਤਿਆ। ਇਹਨਾਂ ਦਿਨਾਂ ਵਿੱਚ ਉਹਨਾਂ ਦੀ ਚਮਕ ਆਸਮਾਨ ਤੇ ਨਹੀਂ, ਸਗੋਂ ਲੋਕਾਂ ਦੇ ਦਿਲਾਂ ਵਿੱਚ ਰੌਸ਼ਨ ਹੋ ਰਹੀ ਸੀ। ਇਹ ਚਮਕ ਹੀ ਉਹ ਅਸਲੀ ਚਮਕ ਹੈ ਜੋ ਕੋਈ ਅਵਾਰਡ ਵੀ ਨਹੀਂ ਦੇ ਸਕਦਾ। ਆਓ ਗੱਲ ਕਰਦੇ ਹਾਂ ਉਹਨਾਂ ਸਿਤਾਰਿਆਂ ਦੀ। ਗੱਲ ਕਰਦੇ ਹਾਂ ਪੰਜਾਬੀ ਗਾਇਕਾ ਬਾਣੀ ਸੰਧੂ ਦੀ, ਜਿਸ ਨੇ ਹੜ੍ਹ ਵਿੱਚ ਫਸੀਆਂ ਮਹਿਲਾਵਾਂ ਲਈ ਹਜ਼ਾਰ ਰੈਡੀਮੇਡ ਸੂਟ ਦੇਣ ਦਾ ਵਾਅਦਾ ਕੀਤਾ। ਗਿੱਪੀ ਗਰੇਵਾਲ ਨੇ ਹੜ੍ਹ ਪ੍ਰਭਾਵਿਤ ਇਲਾਕਿਆਂ 'ਚ ਪਸ਼ੂ ਆਹਾਰ ਭੇਜਿਆ। ਕੁਲਵਿੰਦਰ ਬਿੱਲੇ ਨੇ ਖੁਦ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕੀਤਾ ਤੇ ਉੱਥੇ ਰਹਿੰਦੇ ਪੀੜਤ ਲੋਕਾਂ ਨੂੰ ਮੱਛਰਦਾਨੀਆਂ, ਤਰਪਾਲਾਂ ਤੇ ਸੋਲਰ ਲਾਈਟਾਂ ਦੇ ਕੇ ਉਹਨਾਂ ਦੀ ਮਦਦ ਕੀਤੀ। ਸੋਨਮ ਬਾਜਵਾ ਤੇ ਉਹਨਾਂ ਦੀ ਟੀਮ ਗਲੋਬਲ ਸਿੱਖ ਸੰਸਥਾ ਨਾਲ ਮਿਲ ਕੇ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕਰਕੇ ਉਹਨਾਂ ਲੋਕਾਂ ਦੀ ਮਦਦ ਕੀਤੀ ਤੇ ਸੋਨਮ ਬਾਜਵਾ ਦੀ ਟੀਮ ਨੇ ਕੁਝ ਘਰਾਂ ਦੀ ਜ਼ਿੰਮੇਵਾਰੀ ਚੁੱਕੀ ਕਿ ਉਹ ਘਰਾਂ ਦੀ ਮੁਰੰਮਤ ਕਰਵਾਉਣਗੇ। ਹਿਮਾਂਸ਼ੀ ਖੁਰਾਨਾ ਨੇ ਹੜ੍ਹ ਪੀੜਤ ਲੋਕਾਂ ਦੇ ਘਰ-ਘਰ ਜਾ ਕੇ ਲੋਕਾਂ ਦੀ ਮਦਦ ਕੀਤੀ ਅਤੇ ਕੁਝ ਲੋੜਵੰਦ ਸਮਾਨ ਪਹੁੰਚਾਇਆ। Punjab ਵਿੱਚ ਹੜ੍ਹਾਂ ਨਾਲ ਪ੍ਰਭਾਵਿਤ ਲੋਕਾਂ ਲਈ ਐਮੀ ਵਿਰਕ ਅਤੇ ਉਸ ਦੀ ਟੀਮ ਵੱਲੋਂ ਖਾਸ ਮਦਦ ਕੀਤੀ ਗਈ। ਉਹਨਾਂ ਨੇ ਦੋ ਸੌ ਘਰ ਗੋਦ ਲਏ ਅਤੇ ਉਹਨਾਂ ਦੋ ਸੌ ਘਰਾਂ ਦਾ ਸਹਾਰਾ ਬਣੇ। ਅਨਮੋਲ ਕਵੱਤਰਾ ਇੱਕ ਜਰੀਆ ਫਾਊਂਡੇਸ਼ਨ ਨਾਲ ਹੜ੍ਹ ਪੀੜਤ ਲੋਕਾਂ ਤੱਕ ਦਵਾਈਆਂ ਪਹੁੰਚਾ ਰਹੇ ਹਨ ਅਤੇ ਖਾਣ ਪੀਣ ਦਾ ਸਮਾਨ ਤੇ ਰਾਸ਼ਨ ਦੇ ਰਹੇ ਹਨ। ਸੁਨੰਦਾ ਸ਼ਰਮਾ ਨੇ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕੀਤਾ। ਹੜ੍ਹ ਵਿੱਚ ਫਸੇ ਲੋਕ ਜਿਨ੍ਹਾਂ ਨੇ ਆਪਣਾ ਸਭ ਕੁਝ ਗਵਾ ਲਿਆ, ਉਹਨਾਂ ਨੂੰ ਤਰਪਾਲਾਂ ਤੇ ਸੋਲਰ ਲਾਈਟਾਂ ਦੇ ਕੇ ਮਦਦ ਕੀਤੀ ਅਤੇ ਉੱਥੇ ਦੇ ਲੋਕਾਂ ਨੂੰ ਦਿਲਾਸਾ ਦਿੱਤਾ। ਗੁਲਾਬ ਸਿੱਧੂ ਨੇ ਖੁਦ ਹੜ੍ਹ ਪ੍ਰਭਾਵਿਤ ਇਲਾਕਿਆਂ ਵਿੱਚ ਜਾ ਕੇ ਰਾਸ਼ਨ ਦਿੱਤਾ ਤੇ ਸਾਰੇ ਪਿੰਡ ਦਾ ਦੌਰਾ ਕੀਤਾ। ਹਰਫ ਚੀਮਾ ਤੇ ਉਹਨਾਂ ਦੀ ਟੀਮ ਹੜ੍ਹ ਪ੍ਰਭਾਵਿਤ ਇਲਾਕਿਆਂ ਵਿੱਚ ਗਈ। ਉੱਥੇ ਜਾ ਕੇ ਹੜ੍ਹ ਪੀੜਤ ਲੋਕਾਂ ਨੂੰ ਰਾਸ਼ਨ, ਖਾਣ ਪੀਣ ਵਾਲਾ ਸਮਾਨ ਦਿੱਤਾ ਤੇ ਲੋਕਾਂ ਦੇ ਘਰ ਜਾ ਕੇ ਉਹਨਾਂ ਨੂੰ ਮਿਲੇ ਤੇ ਲੋਕਾਂ ਨੂੰ ਦਿਲਾਸਾ ਦਿੱਤਾ। ਰੇਸ਼ਮ ਸਿੰਘ ਅਨਮੋਲ ਨੇ ਹੜ੍ਹ ਪ੍ਰਭਾਵਿਤ ਪਿੰਡਾਂ ਵਿੱਚ ਭੋਜਨ, ਰਾਸ਼ਨ ਤੇ ਜ਼ਰੂਰੀ ਸਮਾਨ ਭੇਜਿਆ। ਉਹਨਾਂ ਨੇ ਹੜ੍ਹ ਪ੍ਰਭਾਵਿਤ ਪਰਿਵਾਰਾਂ ਤੱਕ ਖਾਣ ਪੀਣ ਤੇ ਤਰਪਾਲਾਂ ਅਤੇ ਹੋਰ ਸਹਾਇਤਾ ਸਮੱਗਰੀ ਪਹੁੰਚਾਈ। ਕਈ ਮਾਮਲਿਆਂ ਵਿੱਚ ਉਹਨਾਂ ਨੇ ਬਜ਼ੁਰਗਾਂ ਅਤੇ ਫਸੇ ਹੋਏ ਪਰਿਵਾਰਾਂ ਤੱਕ ਮਦਦ ਪਹੁੰਚਾਉਣ ਲਈ ਖੁਦ ਜਾ ਕੇ ਸਹਿਯੋਗ ਕੀਤਾ। ਰੇਸ਼ਮ ਸਿੰਘ ਅਨਮੋਲ ਨੇ ਲੋਕਾਂ ਨੂੰ ਯੋਗਦਾਨ ਦੇਣ ਲਈ ਅਪੀਲਾਂ ਵੀ ਕੀਤੀਆਂ। ਗੁਰਲੇਜ਼ ਅਖਤਰ ਨੇ ਹੜ੍ਹ ਪੀੜਤ ਲੋਕਾਂ ਨੂੰ ਮੱਛਰਦਾਨੀਆਂ, ਖਾਣ ਪੀਣ ਵਾਲਾ ਸਮਾਨ ਅਤੇ ਰਾਸ਼ਨ ਤੇ ਰੋਜ਼ਮੱਰਾ ਦੀ ਜ਼ਿੰਦਗੀ ਵਿੱਚ ਵਰਤਣ ਵਾਲਾ ਸਮਾਨ ਦਿੱਤਾ। ਪੰਜਾਬੀ ਸਿੰਗਰ ਸਿੰਗੇ ਨੇ ਆਪਣੇ ਸੋਸ਼ਲ ਮੀਡੀਆ ਰਾਹੀਂ ਲੋਕਾਂ ਨੂੰ ਮਦਦ ਲਈ ਅਪੀਲਾਂ ਕੀਤੀਆਂ ਅਤੇ ਰਾਸ਼ਨ ਆਦਿ ਭੇਜੇ। ਸਿੰਗੇ ਨੇ ਖੁਦ ਹੜ੍ਹ ਪ੍ਰਭਾਵਿਤ ਇਲਾਕਿਆਂ ਵਿੱਚ ਜਾ ਕੇ ਬਜ਼ੁਰਗਾਂ, ਬੱਚਿਆਂ ਅਤੇ ਫਸੇ ਪਰਿਵਾਰਾਂ ਤੱਕ ਮਦਦ ਪਹੁੰਚਾਈ।
ਆਰਨੇਤ ਨੇ ਹੜ੍ਹ ਪ੍ਰਭਾਵਿਤ ਇਲਾਕਿਆਂ ਵਿੱਚ ਸਵੇਰੇ-ਸਵੇਰੇ ਜਾ ਕੇ ਲੋਕਾਂ ਨੂੰ ਨਾਸ਼ਤਾ ਵੰਡਿਆ ਤੇ ਉੱਥੇ ਦੇ ਲੋਕਾਂ ਨੂੰ ਦਿਲਾਸਾ ਦਿੱਤਾ। ਪੰਜਾਬੀ ਗਾਇਕਾ ਕੌਰ ਬੀ। ਜਿਸ ਸਮੇਂ Punjab ਵਿੱਚ ਹੜ੍ਹ ਆਏ ਹੋਏ ਸੀ, ਉਸ ਸਮੇਂ ਕੌਰ ਬੀ ਆਸਟ੍ਰੇਲੀਆ, ਨਿਊਜ਼ੀਲੈਂਡ ਦੇ ਟੂਰ ਤੇ ਗਈ ਹੋਈ ਸੀ। ਕੌਰ ਬੀ ਨੇ ਕਿਹਾ ਕਿ ਉੱਥੇ ਦੇ ਸ਼ੋਜ਼ ਦੀ ਜੋ ਕਮਾਈ ਹੋਵੇਗੀ, ਉਹ ਸਾਰੀ ਕਮਾਈ ਹੜ੍ਹ ਪੀੜਤਾਂ ਨੂੰ ਦੇਣਗੇ ਤੇ ਪ੍ਰਮੋਟਰਾਂ ਦੀ ਕਮਾਈ ਵੀ ਉਹ Punjab ਭੇਜਣਗੇ। ਸਿੰਮੀ ਚਾਹਲ ਨੇ ਕਿਹਾ ਕਿ ਮੈਂ ਜਿੱਥੇ ਹਾਂ ਉੱਥੋਂ ਆਪਣੀ ਪੂਰੀ ਕੋਸ਼ਿਸ਼ ਕਰ ਰਹੀ ਹਾਂ। ਮੇਰੀ ਫਿਲਮ ਬੰਬੂਕਾਟ ਟੂ ਤੋਂ ਮਿਲੀ ਪੂਰੀ ਰਕਮ ਰਾਹਤ ਕਾਰਜਾਂ ਲਈ ਦਾਨ ਕਰ ਦਿੱਤੀ ਹੈ ਤੇ ਜਦ ਤੱਕ ਮਦਦ ਦੀ ਲੋੜ ਰਹੇਗੀ, ਮੈਂ ਆਪਣੇ ਆਉਣ ਵਾਲੇ ਪ੍ਰੋਜੈਕਟਾਂ ਦੀ ਕਮਾਈ ਵੀ ਦਿੰਦੀ ਰਹਾਂਗੀ। ਨਿਮਰਤ ਖਹਿਰਾ ਨੇ ਆਪਣੀ ਆਉਣ ਵਾਲੀ ਨਵੀਂ ਫਿਲਮ ਦੀ ਸਾਰੀ ਫੀਸ ਹੜ੍ਹ ਪੀੜਤਾਂ ਨੂੰ ਦੇਣ ਦਾ ਫੈਸਲਾ ਕੀਤਾ। ਨਿਮਰਤ ਫਾਊਂਡੇਸ਼ਨ ਅਤੇ ਗਲੋਬਲ ਸਿੱਖ ਨੇ ਮਿਲ ਕੇ ਹੜ੍ਹ ਪ੍ਰਭਾਵਿਤ ਇਲਾਕਿਆਂ ਵਿੱਚ ਰਾਹਤ ਸਮੱਗਰੀ ਪਹੁੰਚਾਈ ਅਤੇ ਨਿਮਰਤ ਖਹਿਰਾ ਹੜ੍ਹ ਪੀੜਤ ਪਰਿਵਾਰਾਂ ਦੀਆਂ ਧੀਆਂ ਨੂੰ ਲੈਣਗੇ ਗੋਦ ਤੇ ਖਾਣ-ਪੀਣ ਤੇ ਪੜ੍ਹਾਈ ਦਾ ਸਾਰਾ ਖਰਚਾ ਚੁੱਕੇਗੀ। ਗਲੋਬਲ ਸਿੱਖ ਤੇ ਨਿਮਰਤ ਫਾਊਂਡੇਸ਼ਨ ਦੇ ਸਹਿਯੋਗ ਨਾਲ ਪਿੰਡਾਂ ਵਿੱਚ ਫੌਗਿੰਗ ਮੁਹਿੰਮ ਸ਼ੁਰੂ ਕਰ ਦਿੱਤੀ ਹੈ ਤਾਂ ਜੋ ਪਾਣੀ ਨਾਲ ਫੈਲਣ ਵਾਲੀਆਂ ਬਿਮਾਰੀਆਂ ਤੋਂ ਲੋਕਾਂ ਦੀ ਸੁਰੱਖਿਆ ਹੋ ਸਕੇ। ਉਹ ਕਦਮ ਦਰ ਕਦਮ ਕੰਮ ਕਰ ਰਹੇ ਹਨ ਤਾਂ ਕਿ ਪਿੰਡ ਹੋਰ ਸੁਰੱਖਿਅਤ ਬਣ ਸਕਣ। ਜੋਰਡਨ ਸੰਧੂ ਨੇ Punjab ਦੇ ਜਿਨ੍ਹਾਂ ਇਲਾਕਿਆਂ ਵਿੱਚ ਹੜ੍ਹ ਦੀ ਮਾਰ ਨਾਲ ਲੋਕਾਂ ਕੋਲ ਖਾਣ-ਪੀਣ ਦਾ ਸਮਾਨ ਨਹੀਂ ਸੀ, ਉਹ ਉਸ ਥਾਂ ਤੇ ਗਏ। ਉਹਨਾਂ ਨੇ ਲੋਕਾਂ ਨੂੰ ਰਾਸ਼ਨ ਤੇ ਖਾਣ-ਪੀਣ ਦਾ ਸਮਾਨ ਦਿੱਤਾ ਤੇ ਲੋਕਾਂ ਨਾਲ ਮਿਲੇ ਤੇ ਲੋਕਾਂ ਨੇ ਜੋਰਡਨ ਸੰਧੂ ਨੂੰ ਬਹੁਤ ਦੁਆਵਾਂ ਦਿੱਤੀਆਂ। ਹੁਣ ਗੱਲ ਕਰਦੇ ਹਾਂ Punjab ਦੇ ਗਾਇਕ ਤੇ ਐਕਟਰ ਦਿਲਜੀਤ ਦੋਸਾਂਝ ਦੀ। ਸਾਂਝ ਫਾਊਂਡੇਸ਼ਨ ਨੇ ਗੁਰਦਾਸਪੁਰ ਤੇ ਅੰਮ੍ਰਿਤਸਰ ਦੇ ਦਸ ਪਿੰਡਾਂ ਨੂੰ ਗੋਦ ਲਿਆ ਤੇ ਕਿਹਾ ਕਿ ਉਹਨਾਂ ਦੀ ਮੁੜ ਉਸਾਰੀ ਵਿੱਚ ਅਸੀਂ ਮਦਦ ਕਰਾਂਗੇ ਤੇ ਸਾਂਝ ਫਾਊਂਡੇਸ਼ਨ ਦੀ ਟੀਮ ਹੁਣ ਵੀ ਹੜ੍ਹ ਪ੍ਰਭਾਵਿਤ ਇਲਾਕਿਆਂ ਵਿੱਚ ਜਾ ਕੇ ਜ਼ਰੂਰਤ ਦਾ ਸਮਾਨ ਪਹੁੰਚਾ ਰਹੇ ਹਨ। ਸਾਫ਼ ਸੁਥਰਾ ਪੀਣ ਲਈ ਪਾਣੀ, ਭੋਜਨ, ਰਾਸ਼ਨ, ਸੋਲਰ ਲਾਈਟਾਂ, ਤਰਪਾਲਾਂ ਆਦਿ ਸਮਾਨ ਜ਼ਰੂਰਤਮੰਦਾਂ ਤੱਕ ਪਹੁੰਚਾਇਆ ਜਾ ਰਿਹਾ ਹੈ। ਤੇ ਹੁਣ ਗੱਲ ਕਰਦੇ ਹਾਂ ਉਸ ਇਨਸਾਨ ਦੀ ਜਿਸ ਨੇ ਆਪਣੀ ਸਾਰੀ ਜ਼ਿੰਦਗੀ ਦੀ ਕਮਾਈ ਖੋਲ੍ਹ ਕੇ ਰੱਖ ਦਿੱਤੀ, ਜਿਹੜਾ ਇਨਸਾਨ ਹੁਣ ਸਭ ਦੇ ਦਿਲਾਂ ਤੇ ਛਾਇਆ ਹੋਇਆ ਹੈ। ਅਸੀਂ ਗੱਲ ਕਰ ਰਹੇ ਹਾਂ ਮਨਕੀਰਤ ਔਲਖ ਦੀ। ਜੀ ਹਾਂ, ਮਨਕੀਰਤ ਔਲਖ ਨੇ ਸੌ ਟਰੈਕਟਰ ਤੇ ਪੰਜ ਕਰੋੜ ਰੁਪਏ ਹੜ੍ਹ ਪੀੜਤਾਂ ਦੇ ਲਈ ਦਿੱਤੇ ਤੇ ਮਨਕੀਰਤ ਔਲਖ ਖੁਦ ਜਾ ਕੇ ਹੜ੍ਹ ਪੀੜਤ ਲੋਕਾਂ ਨੂੰ ਮਿਲੇ, ਉਹਨਾਂ ਦੇ ਦੁੱਖ ਸੁਣੇ ਅਤੇ ਲੋਕਾਂ ਨੂੰ ਦਿਲਾਸਾ ਤੇ ਹਿੰਮਤ ਦਿੱਤੀ ਅਤੇ ਲੋਕਾਂ ਨੂੰ ਪੈਸੇ ਦੇ ਕੇ ਉਹਨਾਂ ਹੜ੍ਹ ਪੀੜਤਾਂ ਦੀ ਮਦਦ ਕੀਤੀ। ਮਨਕੀਰਤ ਔਲਖ ਨੇ ਐਲਾਨ ਕੀਤਾ ਕਿ ਜਿਨ੍ਹਾਂ ਦੇ ਘਰ ਟੁੱਟ ਗਏ ਹਨ, ਉਹਨਾਂ ਨੂੰ ਘਰ ਬਣਵਾ ਕੇ ਦੇਣਗੇ। ਉਸ ਘਰ ਵਿੱਚ ਦੋ ਕਮਰੇ, ਵਾਸ਼ਰੂਮ ਤੇ ਕਿਚਨ, ਯਾਨੀ ਕਿ ਇੱਕ ਪੂਰਾ ਪੋਰਸ਼ਨ ਤਿਆਰ ਕਰਕੇ ਦੇਣਗੇ। ਜਦੋਂ ਸੀਐਮ ਭਗਵੰਤ ਮਾਨ ਨੇ ਮਨਕੀਰਤ ਔਲਖ ਨਾਲ ਵੀਡੀਓ ਕਾਲ ਤੇ ਗੱਲ ਕੀਤੀ ਤਾਂ ਮਨਕੀਰਤ ਔਲਖ ਨੇ ਸੀਐਮ ਮਾਨ ਨੂੰ ਹੜ੍ਹ ਪੀੜਤ ਛੋਟੇ ਜ਼ਿਮੀਂਦਾਰਾਂ ਦਾ ਕਰਜ਼ਾ ਮਾਫ਼ ਕਰਵਾਉਣ ਲਈ ਬੇਨਤੀ ਕੀਤੀ।
ਸੀਐਮ ਮਾਨ ਨੇ ਕਿਹਾ ਕਿ ਅਸੀਂ ਇਸ ਗੱਲ ਤੇ ਜ਼ਰੂਰ ਵਿਚਾਰ ਕਰਾਂਗੇ। ਇਹ ਸਾਰੇ ਪੰਜਾਬੀ ਗਾਇਕ ਤੇ ਐਕਟਰ ਸਿਰਫ ਮਨੋਰੰਜਨ ਤੇ ਸੰਗੀਤ ਦੇ ਸਿਤਾਰੇ ਨਹੀਂ, ਸਾਡੇ ਦਿਲਾਂ ਦੇ ਹੀਰੋ ਹਨ। ਹੜ੍ਹ ਦੇ ਸਮੇਂ ਇਹਨਾਂ ਨੇ ਆਪਣੀ ਸਹਾਇਤਾ ਨਾਲ ਲੋਕਾਂ ਨੂੰ ਹੌਸਲਾ ਦਿੱਤਾ, ਰਾਹਤ ਪਹੁੰਚਾਈ ਅਤੇ ਸਾਨੂੰ ਦਿਖਾਇਆ ਕਿ ਸੱਚਾ ਸਿਤਾਰਾਪਨ ਉਹ ਹੈ ਜੋ ਲੋਕਾਂ ਦੇ ਦੁੱਖ ਦਰਦ ਵਿੱਚ ਸਾਂਝ ਪਾਏ। ਆਓ ਅਸੀਂ ਵੀ ਇਹਨਾਂ ਤੋਂ ਪ੍ਰੇਰਣਾ ਲਈਏ ਤੇ ਆਪਣੇ ਹਿੱਸੇ ਦੀ ਮਦਦ ਕਰੀਏ। ਮਿਲ ਕੇ ਹੀ ਅਸੀਂ Punjab ਨੂੰ ਦੁਬਾਰਾ ਖੜ੍ਹਾ ਕਰ ਸਕਦੇ ਹਾਂ। ਜੇ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇ ਤੇ ਤੁਸੀਂ ਵੀ ਇਹਨਾਂ ਸਾਰੇ ਗਾਇਕਾਂ ਤੇ ਐਕਟਰਾਂ ਦੀ ਮਿਹਨਤ ਨੂੰ ਸਲਾਮ ਕਰਦੇ ਹੋ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ। ਆਪਣੀ ਸੋਚ ਕਮੈਂਟ ਵਿੱਚ ਲਿਖੋ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਆਓ ਮਿਲ ਕੇ Punjab ਦੀ ਆਵਾਜ਼ ਹੋਰ ਉੱਚੀ ਕਰੀਏ।